ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਮਿਕਸ ਸਟੱਫ ਦੇ ਵਿੱਚ। ਤੁਹਾਨੂੰ ਅਸੀਂ ਜੋਰਜੱਟ ਵੀ ਦੇਣੀ ਆ, Cotton ਦੇ ਸੂਟ ਵੀ ਦੇਣੇ ਆ ਤੇ ਕੁਛ ਇੱਕ ਪਾਰਟੀ ਵੇਅਰ ਸੂਟ ਵੀ ਹੋਣਗੇ। ਜ਼ਿਆਦਾਤਰ Cotton ਰਹੇਗੀ ਅੱਜ ਦੀ ਵੀਡੀਓ ਦੇ ਵਿੱਚ। ਬ੍ਰਾਂਡਡ ਸੂਟ ਰਹਿਣਗੇ ਜੀ ਸਾਰੇ, ਰਾਮਟੈਕਸ, ਆਰਟੈਕਸ ਤੇ ਅਲੱਗ-ਅਲੱਗ ਬ੍ਰਾਂਡਾਂ ਦੇ ਹੋਣਗੇ। ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੀ ਸਾਰੇ ਸੂਟਾਂ ਬਾਰੇ। ਇਹ ਵੀਡੀਓ ਅਸੀਂ ਦੋ ਤਿੰਨ ਵੀਡੀਓ 'ਚ ਸ਼ਿਫਟ ਕੀਤੀ ਸੀਗੀ, ਕਿਉਂਕਿ ਜੇ ਇੱਕੋ ਹੀ ਵੀਡੀਓ ਬਣਾਉਂਦੇ ਹਾਂ ਤਾਂ ਕਾਫੀ ਲੰਮੀ ਹੋ ਜਾਂਦੀ ਹੈ। ਕੁਆਂਟੀਟੀ ਬਹੁਤ ਸਾਰੀ ਸੀਗੀ ਜੀ ਆਪਣੇ ਕੋਲ ਇਸ 2000 ਵਾਲੇ ਪ੍ਰਾਈਸ ਦੇ ਵਿੱਚ। 2000 ਪ੍ਰਾਈਸ ਰਹੇਗਾ ਅੱਜ ਦੀ ਵੀਡੀਓ ਦਾ ਵੀ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਰਹਿਣੇ ਵਾਲੀ ਹੈ ਜੀ, ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। ਇਹ ਹੈਗੇ ਆਪਣੇ ਅੱਜ ਦੇ ਫਰਸਟ ਸੂਟ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਆ, ਠੀਕ ਹੈ, ਆਰਟੈਕਸ ਦਾ ਸੂਟ ਹੈ ਜੀ ਤੇ ਸਾਰਾ ਹੀ ਪਿਓਰ Cotton ਦੇ ਉੱਪਰ ਹੋਏਗਾ। ਸਾਰੇ ਦੇ ਵਿੱਚ ਇੱਦਾਂ ਤੁਹਾਨੂੰ ਵਰਕ ਮਿਲ ਜਾਏਗਾ। ਇਹ ਸੂਟ ਹੈਗੇ ਨੇ ਜੀ 2300 ਤੋਂ ਲੈ ਕੇ 2800 ਦੀ ਰੇਂਜ ਵਾਲੇ, ਜਿਹੜੇ 2000 ਦੇ ਵਿੱਚ ਮਿਲ ਰਹੇ ਆ ਆਪਾਂ ਨੂੰ ਬਹੁਤ ਘੱਟ ਰੇਂਜ ਦੇ ਵਿੱਚ, ਠੀਕ ਹੈ। ਪਿਓਰ ਦਾ ਸਟੱਫ ਹੈ ਸਾਰਾ ਹੀ, ਪਿਓਰ Cotton ਤੇ ਵਿਦਆਊਟ ਲਾਈਨਿੰਗ ਸੂਟ ਬਣ ਜਾਣਗੇ। 5 ਮੀਟਰ ਦਾ ਆਲ ਓਵਰ ਸੂਟ ਰਹੇਗਾ ਜੀ। ਕਲਰ ਬਹੁਤ ਸੋਹਣਾ ਹੈ ਤੇ ਇਹਦੇ ਨਾਲ ਪਿਓਰ ਸ਼ਫੋਨ ਦਾ 2.5 ਮੀਟਰ ਦਾ ਲੰਮਾ ਚੌੜਾ ਜਿਹਾ ਦੁਪੱਟਾ ਫੋਰ ਸਾਈਡ ਪੇਸਟਿੰਗ ਦੇ ਨਾਲ ਮਿਲ ਜਾਏਗਾ ਤੁਹਾਨੂੰ, ਠੀਕ ਹੈ। ਪ੍ਰਾਈਸ ਰਹੇਗਾ ਜੀ 2000 ਅੱਜ ਦੀ ਵੀਡੀਓ ਦਾ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ, ਠੀਕ ਆ। ਤੇ ਇੱਕ ਕਲਰ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ ਇਹਦੇ ਵਿੱਚ, ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਰਹੂਗਾ, ਪ੍ਰਿੰਟ ਸੇਮ ਰਹੇਗਾ ਜੀ, ਸੌਰੀ, ਸਟੱਫ ਸੇਮ ਰਹੇਗਾ, ਹਲਕੇ ਜਿਹੇ ਪ੍ਰਿੰਟ ਦਾ ਫਰਕ ਉਹ ਰਹੇਗਾ। ਉੱਦਾਂ ਹੀ ਵਰਕ ਹੈ ਜੀ, ਸਾਰੇ ਤੇ ਆਰੀ ਵਰਕ ਆ, ਹਲਕਾ ਜਿਹਾ ਸਰਵੋਸਕੀ ਦਾ ਕੰਮ ਕੀਤਾ ਹੋਇਆ। ਤੇ ਪ੍ਰਾਈਸ ਹੈਗਾ ਇਹ 2000 ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜਸ ਸਭ ਦੇ ਅਲੱਗ ਤੋਂ ਰਹਿਣਗੇ। ਕਲੈਕਸ਼ਨ ਹੈਗੀ ਹੈ ਜੀ ਬਹੁਤ ਪਿਆਰੀ ਜੀ। ਇਹ ਸੂਟ ਤੁਸੀਂ ਦੇਖਿਆ ਬਹੁਤ ਵਾਰੀ ਸਾਡੇ ਪਾਸ ਆਂਦਾ ਹੈ ਤੇ ਇਹਨਾਂ ਦਾ ਪ੍ਰਾਈਸ 2500 ਹੁੰਦਾ ਹੈ। ਅੱਜ ਅਸੀਂ ਤੁਹਾਨੂੰ 2000 'ਚ ਹੀ ਦੇਣਾ ਹੈ। ਇਹ ਵੀ ਪਿਓਰ Cotton ਤੇ ਆ। ਬਹੁਤ ਸੋਹਣਾ ਜਿਹਾ ਨਵਾਂ ਜਿਹਾ ਸਟੱਫ ਹੈ ਇਹ Cotton ਦੇ ਵਿੱਚ। ਇੱਦਾਂ ਬਣੇਗਾ ਜੀ। ਇਹਦਾ ਬਹੁਤ ਸੋਹਣਾ ਜਿਹਾ ਪਫ ਡਿਜ਼ਾਈਨ ਦੇ ਵਿੱਚ ਹੋਇਆ ਹੋਇਆ ਵਰਕ, ਔਰਗੈਂਜ਼ਾ ਦਾ ਪਫ ਬਣਾ ਕੇ ਫਿਰ ਫਲਾਵਰ ਬਣਾਇਆ ਹੋਇਆ ਬਹੁਤ ਪਿਆਰਾ ਜਿਹਾ, ਠੀਕ ਹੈ। ਤੇ ਇਹ ਵੀ ਤੁਹਾਨੂੰ ਆਲ ਓਵਰ 5 ਮੀਟਰ ਸੂਟ ਮਿਲੇਗਾ। ਇਹਦੇ ਨਾਲ ਮਸਲੀਨ ਦਾ ਦੁਪੱਟਾ, ਫੋਰ ਸਾਈਡ ਲੇਸ ਵਰਕ ਆ, ਕਾਰਨਰ ਦੇ ਵਿੱਚ ਫਿਰ ਤੋਂ ਵਰਕ ਆ ਜਾਏਗਾ। 2000 ਪ੍ਰਾਈਸ ਰਹੇਗਾ ਜੀ ਇਹ ਵਾਲੇ ਸੂਟ ਦਾ ਵੀ। ਸਿੰਗਲ ਸਿੰਗਲ ਸੂਟ ਹੋਣ ਕਰਕੇ ਜ਼ਿਆਦਾਤਰ ਤਾਂ ਕੱਢ ਰਹੇ ਹਾਂ ਅਸੀਂ ਇਹਨਾਂ ਨੂੰ ਡਿਸਕਾਊਂਟ ਤੇ। ਪਿਓਰ Cotton ਇਹ, 100% Cotton, ਹੈਂਡ ਦਾ ਕੰਮ ਹੋਇਆ ਵਾ ਸਾਰਾ ਹੀ, ਟੋਟਲੀ ਹੈਂਡ ਵਰਕ ਆ।
ਦੇਖੋ ਜੀ, ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਗਰਲਿਸ਼ ਜੀ ਲੁੱਕ ਦਾ ਸੂਟ ਆ, ਆਫਿਸ ਵੀਅਰ ਸੂਟ ਆ ਜੀ। ਨਾਲ ਪਿਓਰ Cotton ਦੀ ਸਲਵਾਰ ਆ, ਵਿਦਆਊਟ ਲਾਈਨਿੰਗ ਸੂਟ ਬਣੇਗਾ, ਪਿਓਰ ਦਾ ਸੂਟ ਆ ਤੇ ਪਿਓਰ ਦਾ ਦੁਪੱਟਾ ਜੀ ਇਹਦੇ ਨਾਲ। ਠੀਕ ਹੈ ਜੀ, ਇਹ ਵੀ ਸਿੰਗਲ ਹੀ ਪੀਸ ਆ। 2000 ਪ੍ਰਾਈਸ ਦੇ ਵਿੱਚ ਨੇ ਸੂਟ ਇਹ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ 3 ਮੀਟਰ ਦੀ ਸ਼ਰਟ ਦੇ ਨਾਲ, ਆਰਟੈਕਸ ਬ੍ਰਾਂਡ ਦਾ ਸੂਟ ਆ। ਬਹੁਤ ਸੋਹਣਾ ਪ੍ਰਿੰਟ ਆ ਜੀ, ਘੇਰੇ ਤੇ ਬਹੁਤ ਪਿਆਰਾ ਵਰਕ ਹੈ। ਜਿਹੜਾ ਪ੍ਰਿੰਟ ਆ ਉਹ ਸਾਰੇ ਹੈਂਡ ਵਰਕ ਦੇ ਨਾਲ ਹੀ ਹਾਈਲਾਈਟ ਆ, ਜਿੰਨੀ ਵੀ ਪ੍ਰਿੰਟਿੰਗ ਹੈ। ਘੇਰੇ ਤੇ ਤੁਹਾਨੂੰ ਮਸ਼ੀਨੀ ਵਰਕ ਮਿਲ ਜਾਏਗਾ। ਇਹ ਹੈਗਾ ਜੀ ਇਹਦਾ ਬਾਜੂ ਦਾ ਐਕਸਟਰਾ ਕੱਪੜਾ, 3 ਮੀਟਰ, 3.25 ਮੀਟਰ ਦੀ ਉਹ ਸ਼ਰਟ ਆ ਤੇ ਉਨੀ ਉਹ ਸਲਵਾਰ ਆ। Pure cotton without lining suit ਬਣੇਗਾ, ਪਿਓਰ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ। ਸਿੰਗਲ ਪੀਸ ਪਿਆ। ਤੇ ਨੈਕਸਟ ਸਾਰੇ ਫਰੰਟ 'ਚ ਬਹੁਤ ਪਿਆਰਾ ਇਦਾਂ ਬੂਟੀ ਵਰਕ ਹੋਇਆ ਵਿਆ ਹੈ, ਪਿਓਰ Cotton ਸਟਫ ਆ ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਐਸਕੇ ਬ੍ਰਾਂਡ ਦਾ ਸੂਟ ਆ ਜੀ ਇਹ, ਆਲ ਓਵਰ 5 ਮੀਟਰ ਸੂਟ ਰਹੂਗਾ। ਪਿਓਰ ਮਸਲੀਨ ਦਾ ਦੁਪੱਟਾ, ਸਾਰੇ ਸਾਈਡ ਬਾਰਡਰ ਬਣਿਆ ਹੋਇਆ ਤੇ ਬਾਰਡਰ ਦੇ ਉੱਪਰ ਇਦਾਂ ਬੂਟੀ ਬਣੀ ਹੋਈ ਆ। ਹੁਣ ਤੁਸੀਂ ਦੇਖੋ, ਸਿੰਗਲ ਸਿੰਗਲ ਹੋਣ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਵਾਲੀ ਵੀਡੀਓ ਆ, ਕਿਉਂਕਿ ਸਟੱਫ ਸਾਰਾ ਹੀ ਪਿਓਰ ਦਾ ਏ। ਬਹੁਤ ਸੋਹਣਾ ਸੂਟ ਹੈ ਵੀ, ਪ੍ਰਿੰਟਡ ਰਹੂਗਾ ਜੀ, ਨੀਚੇ ਬਣਿਆ ਹੋਇਆ ਘੇਰਾ, ਆਰਟੈਕਸ ਬ੍ਰਾਂਡ ਦਾ ਸੂਟ ਆ। ਤੇ ਇਹ ਹੈਗੀ ਇਹਦੀ ਸਲਵਾਰ, ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਵਰਕ ਮਿਲ ਜਾਏਗਾ। ਠੀਕ ਹੈ ਜੀ, ਤੇ ਨਾਲ ਹੈਗਾ ਇਹ ਪਿਓਰ ਸ਼ਫੋਨ ਦਾ ਦੁਪੱਟਾ। ਬਹੁਤ ਪਿਆਰਾ ਸੂਟ ਬਣਨੇ ਵਾਲਾ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣੀ ਆ। 2800 ਵਾਲਾ ਸੂਟ ਹੈ ਜੀ। ਪਿਓਰ Cotton ਗਰਲਿਸ਼ ਜੀ ਲੁੱਕ ਦਾ ਸੂਟ ਆ। Cotton ਦੇ ਉੱਪਰ ਵੀਵਿੰਗ ਵਾਲਾ ਇਹ ਇਹਦਾ ਡਿਜ਼ਾਈਨ ਆ। ਠੀਕ ਆ, ਇਹ ਸਲਵਾਰ ਹੈ ਜੀ, ਤੁਸੀਂ ਪੈਂਟ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਆ, ਵੀਵਿੰਗ ਵਾਲਾ ਪ੍ਰਿੰਟ ਹੈ ਇਹ ਤੇ ਘੇਰਾ ਬਣਿਆ ਹੋਇਆ। ਪਿਓਰ Cotton ਦਾ ਹੀ ਦੁਪੱਟਾ, ਇਹ ਸਾਰੇ ਸੂਟ Cotton ਤੇ ਰਹੇਗਾ। ਐਦਾਂ ਰਹੇਗਾ ਜੀ ਇਹਦਾ ਦੁਪੱਟਾ, ਖੋਲ ਕੇ ਦਿਖਾਉਂਦੇ ਹਾਂ ਦੁਪੱਟਾ। ਐਦਾਂ ਰਹੇਗਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ ਦੁਪੱਟੇ ਦਾ। 2000 ਦੇ ਵਿੱਚ ਜਾਰਜਟ ਦਾ ਸੂਟ ਹੈ ਜੀ, 2800 ਪ੍ਰਾਈਸ ਵਾਲਾ।
ਸਾਰਾ ਹੀ ਵਰਕ ਆ, ਜਿੰਨਾ ਵੀ ਸੂਟ ਆ ਸਾਰਾ ਹੀ ਵਰਕ ਕੀਤਾ ਹੋਇਆ। ਮਹਿੰਦੀ ਜਿਹਾ ਬਹੁਤ ਸੋਹਣਾ ਸ਼ੇਡ ਆ। ਫਰੰਟ ਬੈਕ ਦੋਨੋਂ ਹੀ ਤੁਹਾਨੂੰ ਵਰਕ ਮਿਲਣਗੇ। ਪਿਓਰ ਮਸਲੀਨ ਦੀ ਸਲਵਾਰ ਆ, ਜਾਰਜੱਟ ਦੀ ਸ਼ਰਟ ਆ, ਜਾਰਜੱਟ ਦਾ ਹੀ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਦੁਪੱਟਾ ਮਿਲੇਗਾ ਇਸ ਦਾ ਪ੍ਰਿੰਟਡ। ਐਦਾਂ ਸਿੰਗਲ ਸਿੰਗਲ ਪੀਸ ਨੇ ਇਹ। ਮੁਡਾਲ ਤੇ ਆ ਜੀ ਸੂਟ, ਆਰਟੈਕਸ ਦੀ ਮੁਡਾਲ ਆ ਤੇ ਸਾਰੇ ਫਰੰਟ ਇਸ ਦਾ ਤੁਹਾਨੂੰ ਹੈਵੀ ਚ ਮਿਲ ਜਾਏਗਾ। ਇੱਦਾਂ ਹੈਗੀ ਹੈ ਸ਼ਰਟ, ਮੁਡਾਲ ਦੀ ਸ਼ਰਟ ਆ। ਸਾਰੀ ਹੀ ਸ਼ਰਟ ਦੇ ਵਿੱਚ ਤੁਹਾਨੂੰ ਹੈਂਡ ਦਾ ਟੱਚ ਮਿਲੇਗਾ। ਠੀਕ ਆ, ਬਹੁਤ ਸੋਹਣਾ ਜੀ ਇਸ ਦਾ ਘੇਰਾ ਜੀ, ਔਰਗੈਂਜ਼ਾ ਲਗਾ ਕੇ ਇਹ ਪੈਚ ਵਰਕ ਕੀਤਾ ਹੋਇਆ। ਔਰਗੈਂਜ਼ਾ ਦੇ ਉੱਪਰ ਪੈਚ ਵਰਕ ਆ, ਬਹੁਤ ਪਿਆਰਾ ਜਿਹਾ। ਠੀਕ ਹੈ, ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਮੁਡਾਲ ਦੀ ਸ਼ਰਟ ਆ ਤੇ ਮੁਡਾਲ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ ਪ੍ਰਿੰਟਡ। ਮੁਡਾਲ ਦੀ ਹੀ ਸਲਵਾਰ ਹੈ। ਇੱਕੋ ਹੀ ਪੀਸ ਹੈ ਜੀ, 3000 ਵਾਲਾ ਪੀਸ ਆ ਮੁਡਾਲ ਦਾ, ਜਿਹੜਾ ਤੁਹਾਨੂੰ 2000 ਚ ਦੇ ਰਹੇ ਆ। ਇਹ ਵੀ 3.25 ਮੀਟਰ ਦੀ ਸ਼ਰਟ ਆ। ਠੀਕ ਹੈ ਜੀ, ਸਾਰੀ ਸ਼ਰਟ ਦੇ ਵਿੱਚ ਸਰਵੋਸਕੀ ਦਾ ਕੰਮ ਆ। ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਤੁਹਾਨੂੰ ਮਿਲਣਗੀਆਂ ਤੇ ਮੁਡਾਲ ਦੀ ਹੀ ਸਲਵਾਰ ਆ, ਮੁਡਾਲ ਦਾ ਹੀ ਦੁਪੱਟਾ ਰਹੇਗਾ। ਇਹ ਹੈਗੀ ਹੈ ਜੀ ਪਿਓਰ Cotton. ਇਸ ਸੇਲ ਦਾ ਫਾਇਦਾ ਤੁਸੀਂ ਲੈ ਸਕਦੇ ਹੋ। ਪਿਓਰ Cotton ਦੇ ਸੂਟ ਨੇ। ਨੈਕ ਦੇ ਉੱਪਰ ਇਦਾਂ ਬਹੁਤ ਸੋਹਣਾ ਜਿਹਾ ਡਿਜ਼ਾਈਨ ਆ, ਇਹ ਵਰਕ ਕੀਤਾ ਹੋਇਆ, ਇਹ ਸਾਰੇ ਹੀ ਵਰਕ ਕੀਤਾ ਹੋਇਆ। ਇਹਦੀ ਇਹ ਸਲਵਾਰ ਆ ਤੇ ਕੋਟਾ ਡੋਰੀਏ ਦਾ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਵਰਕ ਹੈ। ਇਦਾਂ ਲੜਾਂ ਦੇ ਉੱਪਰ ਇਹ ਵਾਲਾ ਵਰਕ ਮਿਲ ਜਾਏਗਾ, ਛੋਟੇ ਲੜਾਂ ਤੇ। ਇਹ ਮਸਲੀਨ ਤੇ ਹੈ ਜੀ ਸੂਟ। ਇਹ ਮਸਲੀਨ ਦਾ ਸੂਟ ਆ, 2.5 ਮੀਟਰ ਦੀ ਸ਼ਰਟ ਦੇ ਨਾਲ, ਆਰਟੈਕਸ ਬ੍ਰਾਂਡ ਦਾ ਸੂਟ ਆ। ਠੀਕ ਹੈ ਜੀ, ਆਰੀ ਵਰਕ ਦੇ ਨਾਲ ਸਾਰੇ ਸੂਟ ਹਾਈਲਾਈਟ ਆ। ਇਹਦੀ ਜਿਹੜੀ ਸਲਵਾਰ ਆ, ਉਹਦੀ ਪ੍ਰਿੰਟਿੰਗ ਵੀ ਤੁਹਾਨੂੰ ਹਲਕੀ ਹਲਕੀ ਜਿਹੀ ਸੈਲਫ ਦੀ ਤਰ੍ਹਾਂ ਮਿਲ ਜਾਏਗੀ। ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ। ਦੁਪੱਟਾ ਬਹੁਤ ਸੋਹਣਾ ਸੂਟ ਦਾ। ਇੱਦਾਂ ਰਹੇਗਾ ਜੀ, ਦੇਖੋ ਫੋਰ ਸਾਈਡ ਬਾਰਡਰ ਦੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਆ ਦੁਪੱਟੇ ਦਾ। ਇਹ ਮੁਡਾਲ ਦੇ ਸੂਟ ਨੇ। ਇਹ ਵੀ ਸੂਟ ਬਹੁਤ ਪਿਆਰਾ ਹੈ, ਇਹਦਾ ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ।
ਇੱਦਾਂ ਰਹੇਗਾ ਜੀ ਉਰੇ ਨੈਕ। ਇਹ ਮੋਡਾਲ ਦੀ ਸ਼ਰਟ ਆ ਤੇ ਘੇਰੇ ਤੇ ਪ੍ਰਿੰਟ ਬਹੁਤ ਸੋਹਣਾ, ਇੱਕ ਫਲਾਵਰ ਵਾਲਾ ਪ੍ਰਿੰਟ ਆ, ਡਿਜੀਟਲ ਪ੍ਰਿੰਟਿੰਗ ਆ ਤੇ ਪਿਓਰ Cotton ਦੀ ਸਲਵਾਰ ਹੈ ਇਹਦੇ ਨਾਲ। ਸਲਵਾਰ ਪਿਓਰ Cotton ਦੀ ਰਹੇਗੀ। ਠੀਕ ਆ, ਮੋਡਾਲ ਦੀ ਸ਼ਰਟ ਆ ਜੀ ਤੇ ਮੋਡਾਲ ਦਾ ਹੀ ਇਹਦੇ ਨਾਲ ਤੁਹਾਨੂੰ ਇਹ ਦੁਪੱਟਾ ਮਿਲ ਜਾਏਗਾ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ। ਸੈਕਿੰਡ ਕਲਰ ਇਹ ਵਾਲਾ ਮਿਲ ਜਾਏਗਾ। ਕਲਰ ਡਿਜ਼ਾਈਨ ਦੋਨੋਂ ਹੀ ਬਹੁਤ ਸੋਹਣੇ ਆ। ਠੀਕ ਹੈ ਜੀ, ਨੈਕਸਟ ਇੱਕ ਸੂਟ ਤੁਹਾਨੂੰ ਕੋਟਾ ਡੋਰੀਏ ਦਾ ਦਿਖਾਉਂਦੇ ਆ। ਆਫ ਵਾਈਟ ਕਲਰ ਤੇ ਆ, ਨੈਕ ਤੇ ਇਦਾਂ ਬਹੁਤ ਸੋਹਣਾ ਜਿਹਾ ਵਰਕ ਹੈ ਤੇ ਇਹ ਹੈਗਾ ਇਹਦਾ ਘੇਰਾ। ਘੇਰਾ ਬਹੁਤ ਪਿਆਰਾ ਬਣਿਆ ਹੋਇਆ ਪੈਚ ਵਰਕ ਦੇ ਨਾਲ। ਇਹ ਸਾਰੇ ਨੀਚੇ ਨਾ ਦੇਖੋ, ਇਹ ਇੱਦਾਂ ਹੈਂਡ ਵਰਕ ਹੈ, ਇਹ ਸਾਰੀ ਪਰਲ ਵਰਕ ਦੇ ਨਾਲ ਬਣਿਆ ਹੋਇਆ ਪੀਸ ਆ। ਕੋਟਾ ਡੋਰੀਏ ਦੀ ਸ਼ਰਟ ਹੈ ਜੀ, ਇਹ ਬਹੁਤ ਸੋਹਣਾ ਸੂਟ ਬਣਨਾ ਤੇ ਇਹਦੇ ਨਾਲ ਤੁਹਾਨੂੰ ਮਸਲੀਨ ਦੀ ਸਲਵਾਰ ਮਿਲ ਜੇਗੀ ਤੇ ਜਿਹੜਾ ਦੁਪੱਟਾ ਹੈ ਉਹ ਵੀ ਤੁਹਾਨੂੰ ਇੱਦਾਂ ਡਿਜ਼ਾਈਨਰ ਜਿਹਾ ਮਿਲ ਜੇਗਾ। ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਬਲੈਕ ਵਿੱਚ ਵਾਈਟ ਦਾ ਡਿਜ਼ਾਈਨ ਆ, ਵਾਈਟ ਵਿੱਚ ਬਲੈਕ ਦਾ ਡਿਜ਼ਾਈਨ ਆ। ਕੋਟਾ ਡੋਰੀਏ ਦਾ ਹੀ ਦੁਪੱਟਾ, ਕੋਟਾ ਡੋਰੀਏ ਦੀ ਹੀ ਸ਼ਰਟ ਆ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much, thank you.